ਰਾਤ ਦੇ ਗਿਆਰਾਂ ਵਜੇ ਇੱਕ ਮਾਂ ਦੀ ਛੱਬੀ ਸਾਲ ਦੀ ਜਵਾਨ ਧੀ ਹਸਪਤਾਲ ਨੇ ਬਾਹਰ ਕੱਢਤੀ। ਸਾਡੇ ਕੋਲ ਰਾਤ ਦੇ ਸਾਢੇ ਬਾਰਾਂ ਵਜੇ ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਨੇੜੇ ਖਰੜ ਪਹੁੰਚੀ ਹੈ। ਹਸਪਤਾਲ ਵਾਲਿਆਂ ਨੇ ਤਾਂ ਕਹਿਤਾ ਸੀ ਕਿ ਲੈ ਜਾਓ, ਹੁਣ ਤਾਂ ਸੇਵਾ ਕਰ ਲਓ, ਤੁਹਾਡੀ ਕੁੜੀ ਇੱਕ ਦਿਨ ਦੀ ਮਹਿਮਾਨ ਰਹਿ ਗਈ ਹੈ। ਬਟ ਅਸੀਂ ਇੱਥੇ ਆ ਕੇ ਇਲਾਜ ਸ਼ੁਰੂ ਕੀਤਾ ਔਰ ਕੁੜੀ ਬਚ ਵੀ ਗਈ ਸਾਡੇ ਕੋਲ। ਤੁਸੀਂ ਆਪਣੇ ਵੀਡੀਓ ਸਾਂਝੇ ਕਰਨਾ ਜੇ ਨਾ ਭੁੱਲੋ ਨਾ, ਇਹ ਮਰੀਜ਼, ਇਹ ਕਿਸੇ ਮਾਵਾਂ ਦੀਆਂ ਜਵਾਨ ਧੀਆਂ, ਕਿਸੇ ਮਾਵਾਂ ਦੇ ਜਵਾਨ ਪੁੱਤ ਸਾਡੇ ਕੋਲ ਪਹਿਲਾਂ ਪਹੁੰਚ ਜਾਣ, ਅਸੀਂ ਪਹਿਲਾਂ ਇਹਨਾਂ ਦਾ ਇਲਾਜ ਸ਼ੁਰੂ ਕਰ ਦਈਏ। ਕਿਰਪਾ ਕਰਕੇ ਵੀਡੀਓ ਦੇਖੋ ਪੂਰਾ ਔਰ ਅੱਗੇ ਸ਼ੇਅਰ ਕਰਨਾ ਨਾ ਭੁੱਲੋ, ਕਿਉਂਕਿ ਤੁਸੀਂ ਸ਼ੇਅਰ ਕਰਕੇ ਬਹੁਤ ਸਾਰੇ ਮਾਵਾਂ ਦੀ ਜਵਾਨ ਧੀਆਂ, ਜਵਾਨ ਮੁੰਡੇ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰੋਗੇ। ਵੀਡੀਓ ਪੂਰਾ ਵੀ ਦੇਖੋ ਔਰ ਕਿਰਪਾ ਕਰਕੇ ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।
ਹਾਂ, ਉੱਦਾਂ ਤਾਂ ਸਾਹ ਲੈ ਰਹੀ, ਠੀਕ ਹੈ।
ਸਾਹ ਤਾਂ ਚੱਲ ਰਹੇ ਨੇਗੇ ਵੀਰ ਜੀ, ਮਤਲਬ ਉੱਦਾਂ ਹੁਣ ਬੋਲਦੀ ਚੱਲਦੀ ਨਹੀਂ ਹੈਗੀ, ਜਿਵੇਂ ਪਹਿਲਾਂ ਰੌਲਾ ਰੂਲਾ ਪਾਉਂਦੀ ਸੀ, ਹੁਣ ਨਹੀਂ।
ਪਰਸੋਂ ਬੜੀਆਂ ਚੀਕਾਂ ਮਾਰਦੀ ਸੀ।
ਇਨਫੈਕਸ਼ਨ ਬਲੱਡ 'ਚ ਇੰਨਾ ਵੱਧ ਗਿਆ, ਹਾਰਟ ਤੱਕ, ਹਾਰਟ ਤੋਂ ਬ੍ਰੇਨ ਤੱਕ ਪਹੁੰਚ ਗਿਆ।
ਹਾਂ।
ਸਾਡੀ ਚੱਕੀ। ਚਲੋ।
ਛੱਬੀ ਸਾਲ ਦੀ ਮਨਪ੍ਰੀਤ ਬੜੀ ਬੁਰੀ ਹਾਲਤ ਦੇ ਵਿੱਚ ਪਹੁੰਚੀ ਹੈ ਨਾ। ਕਿਉਂ? ਕਿਉਂਕਿ ਆਪਾਂ ਵੀਡੀਓ ਸ਼ੇਅਰ ਨਹੀਂ ਕਰਦੇ, ਸਾਨੂੰ ਇਹਨਾਂ ਨੂੰ ਪਤਾ ਹੀ ਨਹੀਂ। ਭੈਣ ਜੀ, ਤੁਹਾਨੂੰ ਚਾਰ ਸਾਲ 'ਚ ਦੱਸਿਆ ਨਹੀਂ ਕਿਸੇ ਨੇ ਸਾਡੇ ਬਾਰੇ।
ਕਿਸੇ ਨੇ ਨਹੀਂ ਭਾਜੀ ਦੱਸਿਆ, ਕਿਸੇ ਨੇ ਵੀ।
ਪੂਰੇ ਪੰਜਾਬ ਦੇ ਵਿੱਚ ਸਵਾ ਦੋ ਲੱਖ ਤੋਂ ਉੱਪਰ ਪੇਸ਼ੈਂਟ ਇਸ ਤਰ੍ਹਾਂ ਦੇ ਰੀੜ੍ਹ ਦੀ ਹੱਡੀ ਟੁੱਟੇ ਹੋਏ ਪਏ ਆ। ਇੱਦਾਂ ਦੀ ਮਨਪ੍ਰੀਤ ਕੌਰ ਵਰਗੀਆਂ ਭੈਣਾਂ ਹੋਰ ਨਾ। ਕਿੰਨੇ ਕੁ ਰੁਪਏ ਲਾ ਕੇ ਆਏ ਹੋ ਚਾਰ ਸਾਲ 'ਚ ਹੁਣ?
ਚਾਰ ਸਾਲ 'ਚ ਚਾਰ ਲੱਖ ਰੁਪਏ ਤਾਂ ਲਾ ਹੀ ਦਿੱਤਾ ਹੋਣਾ ਜੀ ਮੰਗ ਮੰਗ ਕੇ ਲੋਕਾਂ ਕੋਲੋਂ, ਬਹੁਤ ਪੈਸਾ ਲਾ ਰਹੇ।
ਚਾਰ ਲੱਖ ਰੁਪਏ ਕਰਜ਼ਾ ਚੜਿਆ ਹੋਇਆ। ਸੰਗਤ ਜੀ
ਅੱਜ ਵੀ ਜਿਹੜਾ ਅਸੀਂ ਇੱਥੇ ਪੈਸੇ ਦੇ ਕੇ ਆਏ, ਅੱਜ ਵੀ ਰਿਸ਼ਤੇਦਾਰਾਂ ਦੀ ਮਿੰਨਤਾਂ ਕਰ ਕਰਕੇ ਪੈਸੇ ਲੈ ਕੇ ਦੇ ਕੇ ਆਏ।
ਕੋਈ ਨਹੀਂ, ਇੱਥੇ ਕੋਈ ਪੈਸਾ ਨਹੀਂ ਲੱਗਦਾ, ਇੱਥੇ ਅਕਾਲ ਪੁਰਖ ਦੀ ਸੰਗਤ ਹੈ, ਸਾਰੀ ਸੇਵਾ ਉਹਨਾਂ ਦੇ ਭੈ ਭਾਵਨੀ 'ਚ ਰਹਿ ਕੇ ਚੱਲਦੀ ਹੈ।
ਠੀਕ ਹੋ ਜਾਣਾ ਚੰਗਾ।
ਪਰ ਸੰਗਤ ਜੀ, ਇਹ ਸੇਵਾ ਤਾਂ ਕਾਮਯਾਬ ਹੋ ਪਾਉਂਦੀ ਹੈ ਜੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਪਲੀਜ਼ ਇਸ ਗੱਲ ਦੀ ਮਹੱਤਤਾ ਸਮਝੋ। ਰਾਤ ਦੇ ਬਾਰਾਂ ਵਜੇ ਹੋਏ, ਲੁਧਿਆਣੇ ਤੋਂ ਪੇਸ਼ੈਂਟ ਪਹੁੰਚਿਆ। ਹਾਂਜੀ, ਹੋ ਰਿਹਾ। ਵਾਹਿਗੁਰੂ, ਕਾਸ਼ ਇਹ ਬੱਚਾ ਸਾਡੇ ਕੋਲ ਇੱਕ ਮਹੀਨੇ ਪਹਿਲਾਂ ਪਹੁੰਚ ਜਾਂਦਾ, ਹੋਰ ਜ਼ਿਆਦਾ ਕੁਝ ਕਰ ਸਕਦੇ ਸੀਗੇ। ਸੈਂਟਰ ਲਾਈਨ ਪੈ ਚੁ ਪਾਈ ਹੋਈ ਹੈ ਡਾਕਟਰਾਂ ਨੇ ਨਾ। ਤੁਸੀਂ ਮੰਨੋਗੇ, ਕਿਹੜਾ ਕਿਹੜਾ ਹਸਪਤਾਲ ਸੀਗਾ ਜਿੱਥੋਂ ਲੈ ਕੇ ਆਏ ਹੋ?
ਉਹ ਜੀ ਹੈਗਾ ਮੈਂ ਮੈਰੀ।
ਮੈਡੀ ਸੇਫ ਹੈ ਨਾ।
ਹਾਂਜੀ ਹਾਂਜੀ।
ਲਾਮਾ ਭਰਾ ਲਿਆ ਇਹਨਾਂ ਤੋਂ, ਇਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਉਹਦੇ ਅਕੋਰਡਿੰਗਲੀ ਪੇਸ਼ੈਂਟ ਆਪਣੇ ਪੇਰੈਂਟਸ ਆਪਣੇ ਬਿਹਾਫ ਤੇ ਪੇਸ਼ੈਂਟ ਨੂੰ ਲੈ ਕੇ ਗਏ ਹੈ ਨਾ।
ਉਹਨਾਂ ਨੇ ਮੈਸ ਉਹ ਕੀ ਕਹਿੰਦੇ ਹੁੰਦੇ ਆ ਡਰੈਸਿੰਗ, ਉਹ ਵੀ ਨਹੀਂ ਕਰੀ ਸਰ ਉਹਨਾਂ ਨੇ ਹਲੇ ਲਾਸਟ ਦਾ ਜੀ। ਪਤਾ ਮਨਪ੍ਰੀਤ ਮਨੂ ਹੋਏ ਮਨੂ
ਮਨਪ੍ਰੀਤ ਬੇਟਾ, ਹੋ
ਅੰਮ੍ਰਿਤਧਾਰੀ ਕੁੜੀ ਸੀ ਸਾਡੀ ਯਾਰ, ਪੂਰੀ ਐਨ ਪੂਰਾ ਰਹਿੰਦੀ ਹੁੰਦੀ ਸੀ। ਹਾਂਜੀ, ਰੱਬ ਰੱਖੀ।
ਨਿਤਨੇਮ ਪੂਰਾ ਕਰਨਾ।
ਪਾਠ ਇਹਨੇ ਵੀਰ ਜੀ ਲਾਸਟ ਸਮੇਂ ਤੱਕ ਨਹੀਂ ਛੱਡਿਆ, ਲਾਸਟ ਸਮੇਂ ਤੱਕ ਵੀ ਇਹਨੇ ਪਾਠ ਨਹੀਂ ਛੱਡਿਆ।
ਹਾਂਜੀ, ਅੱਛਾ,
ਬਸ ਆ ਹੁਣ ਹੋ ਗਏ ਚਾਰ ਦਿਨ ਨਹੀਂ ਇਹਨੇ ਫੋਨ ਲਾ ਲੈਣਾ, ਕੰਨਾਂ 'ਚ ਹੈੱਡਫੋਨ ਲਾ ਲੈਣਾ।
ਹਾਂ, ਹੁਣ ਠੀਕ ਹੋ ਜਾਣਾ ਘੁਮਾ ਦੇਣਾ।
ਮੈਡੀਕਲ ਕੰਡੀਸ਼ਨ ਹੈ ਇਹ। ਜੋ ਸੈਂਟਰ ਲਾਈਨ ਪੈ ਗਈ ਨਾ, ਇਹਦਾ ਸਭ ਇਹਦਾ ਇਸ਼ੂ ਹੈ ਭੈਣ ਜੀ ਸਾਨੂੰ। ਹਾਂ, ਸ਼ਿਫਟ ਕਰਦੇ, ਆ ਜਾਓ, ਨਾਲ ਲਾ ਲਓ ਉਧਰ। ਤੁਸੀਂ ਚੱਪਲ ਪਾਈਏ, ਚੜ੍ਹ ਚੜ੍ਹ ਜਾਓ ਉੱਪਰ।
ਹਾਂਜੀ, ਇੱਧਰ ਦੀ ਆ ਮਾੜਾ ਜਿਹਾ। ਇਹ ਹੱਥ ਪ੍ਰੋਪਰ ਪਾਇਆ ਹੋਇਆ।
ਹੂੰ ਹੂੰ ਅੱਗੇ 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 ਕਰਕੇ, ਹਾਂ।
ਪਹਿਲਾਂ ਤਾਂ ਇੰਨਾ ਜ਼ਿਆਦਾ ਚੀਕਾਂ ਮਾਰਦੀ ਹੁੰਦੀ ਸੀਗੀ।
ਇਹਨੇ ਲਾਸਟ ਚੀਕ ਰਾਤ ਦੋ ਵਜੇ ਮਾਰੀ ਆ ਉਹ ਤੋਂ।